ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ ਛੇ ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋ
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ, ਮੈਂ ਮੌਕੇ ਤੇ ਪੁੱਜਿਆ ਸੀਗਾ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ 'ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ, ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਜੀ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1-1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ ਛੇ ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ, ਮੈਂ ਮੌਕੇ ਤੇ ਪੁੱਜਿਆ ਸੀਗਾ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ 'ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ, ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਜੀ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਤੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ ਕਿ 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਹੈ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਤੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ ਕਿ 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ।
ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ, ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ASC ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ, ਮੈਂ ਮੌਕੇ ਤੇ ਪੁੱਜਿਆ ਸੀਗਾ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ, ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ?
ਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ। ਮੈਂ ਰੱਖੜੀ ਬੰਨਣ ਗਈ ਸੀ, 5 ਮਿੰਟ ਤੇ ਆਏ ਨੇ, ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਹੈ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੇ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।